ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਬੋਲੀਏ ਹਨੂਮਾਨ ਬਜਰੰਗ ਬਲੀ ਕੀ ਜੈ। ਬੋਲੀਏ ਸ਼ਿਵ ਸ਼ੰਕਰ ਭੋਲੇਨਾਥ ਜੀ ਮਹਾਰਾਜ ਕੀ ਜੈ। ਬੋਲੀਏ ਸਰਵ ਸੰਤਨ ਭਗਤਨ ਕੀ ਜੈ। ਭਗਵਾਨ ਰਾਮ ਜੋ ਤ੍ਰੇਤਾ ਯੁੱਗ ਦੇ ਵਿੱਚ ਸਾਕਾਰ ਰੂਪ ਦੇ ਵਿੱਚ ਪ੍ਰਗਟ ਹੋਏ ਸਨ, ਹੁਣੇ ਹੀ ਤੁਹਾਨੂੰ ਸੁਣਾ ਰਹੇ ਸੀ ਸਤੁਤੀ, ਭਏ ਪ੍ਰਗਟ ਕਿਰਪਾਲਾ ਦੀਨ ਦਿਆਲਾ ਕੌਸ਼ਲਿਆ ਹਿਤਕਾਰੀ। ਜਿਹੜੇ ਰਹਿਬਰ ਹੁੰਦੇ ਐ, ਅਵਤਾਰ ਪੈਗੰਬਰ, ਉਹ ਪ੍ਰਗਟ ਹੁੰਦੇ ਐ। ਤਾਂ ਹਜ਼ਾਰਾਂ ਵਰਸਾਂ ਦੇ ਤਪ ਤੋਂ ਬਾਅਦ ਉਹ ਸਾਰੀ ਦੁਨੀਆ ਦਾ ਮਾਲਕ ਪਰਮ ਪਿਤਾ ਪਰਮਾਤਮਾ ਰਾਜਾ ਦਸ਼ਰਥ ਤੇ ਮਾਤਾ ਕੌਸ਼ਲਿਆ ਨੇ ਜੋ ਪਹਿਲੇ ਜਨਮ ਦੇ ਵਿੱਚ ਰਾਜ ਭਾਗ ਛੱਡ ਕੇ ਹਜ਼ਾਰਾਂ ਵਰਸ ਤਪ ਕੀਤਾ ਸੀ, ਉਹ ਤਪ ਤੇ ਭਗਵਾਨ ਪ੍ਰਸੰਨ ਹੋ ਕੇ ਖੁਸ਼ ਹੋ ਕੇ ਦਰਸ਼ਨ ਦੇਣ ਵਾਸਤੇ ਆਏ ਸਨ ਤੇ ਉਸ ਟਾਈਮ ਤੇ ਕੁਝ ਨਹੀਂ ਮੰਗਿਆ, ਨਾ ਮੁਕਤੀ ਮੰਗੀ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਕਹਿੰਦੇ ਨਾ ਸਾਨੂੰ ਰਾਜ ਦੀ ਲੋੜ ਆ, ਨਾ ਮੁਕਤੀ ਦੀ ਲੋੜ ਹੈ, ਤੇ ਸਾਨੂੰ ਤੁਹਾਡੇ ਚਰਨਾਂ ਦੇ ਪ੍ਰੇਮ ਦੀ ਲੋੜ ਹੈ। ਇਸ ਵਾਸਤੇ ਸਾਡੀ ਇੱਕੋ ਹੀ ਤਮੰਨਾ ਹੈ ਕਿ ਤੁਸੀਂ ਸਾਰੀ ਸ਼ਕਤੀ ਦੇ ਮਾਲਕ, ਸਾਰੇ ਬ੍ਰਹਮੰਡਾਂ ਦੇ ਮਾਲਕ, ਸੁਪਰੀਮ ਪਾਵਰ ਸਾਕਾਰ ਰੂਪ ਧਾਰਨ ਕਰਕੇ ਮੇਰੇ ਘਰੇ ਪ੍ਰਗਟ ਹੋ। ਤਾਂ ਉਹਨਾਂ ਦੀ ਇਹ ਤਪ ਦਾ ਫਲ ਪਰਮਾਤਮਾ ਨੇ ਖੁਸ਼ ਹੋ ਕੇ ਬਖਸ਼ਿਸ਼ ਕੀਤਾ ਕਿ ਤਥਾਸਤੂ, ਤ੍ਰੇਤਾ ਯੁੱਗ ਦੇ ਵਿੱਚ ਤੁਸੀਂ ਦਸ਼ਰਥ ਤੇ ਮਾਤਾ ਕੌਸ਼ਲਿਆ ਹੋਵੋਗੇ, ਉਦੋਂ ਮੈਂ ਰਾਮ ਰੂਪ ਦੇ ਵਿੱਚ ਤੁਹਾਡੇ ਘਰੇ ਪ੍ਰਗਟ ਹੋਊਂ। ਭਾਵ ਕਹਿੰਦਾ ਕਿ ਉੱਥੇ ਪ੍ਰਗਟ ਹੋ ਕੇ ਦੁਸ਼ਟਾਂ ਦਾ ਖਾਤਮਾ ਕਰਕੇ ਜੋ ਸਾਧੂ ਮਹਾਤਮਾ ਹਜ਼ਾਰਾਂ ਵਰਸਾਂ ਤੋਂ ਤਪ ਕਰ ਰਹੇ ਸਨ ਤੇ ਉਹਨਾਂ ਦਾ ਤਪ ਮਨਜ਼ੂਰ ਕੀਤਾ। ਤੇ ਕਈਆਂ ਦੀ ਤਾਂ ਇਹ ਇੱਛਾ ਸੀ ਕਿ ਜਦੋਂ ਭਗਵਾਨ ਰਾਮ ਸਾਕਾਰ ਰੂਪ ਦੇ ਵਿੱਚ ਆਉਣਗੇ ਸਰਵੰਗ ਰਿਸ਼ੀ ਵਰਗੇ, ਕਿ ਉਦੋਂ ਉਹਨਾਂ ਦੇ ਸਾਹਮਣੇ ਦਰਸ਼ਨ ਕਰਕੇ ਮੈਂ ਪੰਜ ਭੌਤਿਕ ਸਰੀਰ ਦਾ ਤਿਆਗ ਕਰਕੇ ਆਪਣੀ ਆਤਮਾ ਨੂੰ ਉਹਨਾਂ ਦੇ ਵਿੱਚ ਲੀਨ ਕਰ ਲੂੰਗਾ। ਸੋ ਸਾਰੇ ਰਿਸ਼ੀਆਂ ਮੁਨੀਆਂ ਭਗਤਾਂ ਦੀ ਜੋ ਹਜ਼ਾਰਾਂ ਵਰਸਾਂ ਤੋਂ ਤਪ ਕਰ ਰਹੇ ਸਨ, ਉਹਨਾਂ ਦਾ ਤਪ ਮਨਜ਼ੂਰ ਕਰਕੇ ਤੇ ਉਹਨਾਂ ਦੀ ਮਨੋਕਾਮਨਾ ਪੂਰੀ ਕੀਤੀ। ਤੇ ਉਸੇ ਭਗਵਾਨ ਰਾਮ ਦਾ ਮੰਦਿਰ ਅੱਜ ਅਯੁੱਧਿਆ ਨਗਰੀ ਦੇ ਵਿੱਚ ਕੰਪਲੀਟ ਕੀਤਾ ਗਿਆ, ਪੂਰਾ ਕੀਤਾ ਗਿਆ। ਤੋ ਇਸ ਵਾਸਤੇ ਰਾਮ ਦਾ ਨਾਂ ਲੈਣ ਆਈ ਆਦਮੀ ਦੇ ਜਨਮ ਜਨਮਾਂਤਰਾਂ ਦੇ ਪਾਪ ਕੱਟੇ ਜਾਂਦੇ।
ਕਬੀਰ ਸਾਹਿਬ ਨੇ ਗੁਰਬਾਣੀ 'ਚ ਲਿਖਿਆ ਹੈ ਕਿ ਕਬੀਰਾ ਸੋ ਮੁਖ ਧੰਨ ਹੈ, ਕਬੀਰਾ ਸੋ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ, ਦੇਹੀ ਤਿਸ ਕੀ ਬਾਪਰੀ ਪਵਿੱਤਰ ਹੋਏਗੋ ਗ੍ਰਾਮ। ਕਬੀਰ ਸਾਹਿਬ ਕਹਿੰਦੇ ਭਾਈ ਉਹ ਮੁਖ ਹੀ ਧੰਨ ਹੈ ਜਿਸ ਮੁਖ ਦੇ ਵਿੱਚੋਂ ਰਾਮ ਦਾ ਨਾਂ ਨਿਕਲਦਾ। ਉਹਦੇ ਸਰੀਰ ਦੀ ਤਾਂ ਗੱਲ ਛੱਡੋ, ਜਿਹੜੇ ਨਗਰ ਦੇ ਵਿੱਚ ਇੱਕ ਰਾਮ ਦਾ ਭਗਤ ਰਹਿੰਦਾ ਉਹ ਸਾਰਾ ਨਗਰ ਹੀ ਪਵਿੱਤਰ ਹੋ ਜਾਂਦਾ। ਤੇ ਇਸੇ ਨੂੰ ਤੁਲਸੀਦਾਸ ਜੀ ਤੁਲਸੀ ਰਮਾਇਣ ਵਿੱਚ ਵਰਣਨ ਕਰਦੇ ਨੇ ਕਿ ਰਾਮ ਰਾਮ ਕਹਿ ਜੇ ਜਮ ਹਾਹੀ, ਤਿਨ ਹੀ ਨਾ ਪਾਪ ਪੁੰਜ ਸਮਾਹੀ। ਜਿਹੜੇ ਆਦਮੀ ਅਵਾਸੀ ਲੈਣ ਲੱਗਿਆ ਜਾਂ ਛਿੱਕ ਮਾਰਨ ਲੱਗਿਆ ਕਹਿ ਦਿੰਦੇ ਨੇ ਕਿ ਹੇ ਰਾਮ ਤੇਰੀ ਸ਼ਰਨ ਵਿੱਚ ਹੈ, ਤੇ ਇੰਨੀ ਗੱਲ ਕਹਿਣ ਦੇ ਨਾਲ ਹੀ ਉਹ ਪਾਪਾਂ ਤੋਂ ਰਹਿਤ ਹੋ ਜਾਂਦੇ। ਐਡਾ ਵੱਡਾ ਮਹਾਤਮਾ ਹੈ ਰਾਮ ਦੇ ਨਾਂ ਦਾ। ਤੋ ਇਸ ਵਾਸਤੇ ਤੁਲਸੀਦਾਸ ਜੀ ਲਿਖਦੇ ਨੇ, ਕਹਿੰਦੇ ਸ੍ਰੀ ਰਘੁਵੀਰ ਪ੍ਰਤਾਪ ਤੇ, ਸ੍ਰੀ ਰਘੁਵੀਰ ਪ੍ਰਤਾਪ ਤੇ ਸਿੰਧੂ ਤਰੇ ਪਾਸ਼ਾਨ, ਤੇ ਮਤੀ ਮੰਦ ਜੇ ਰਾਮ ਤਜ ਭਜ ਹੀ ਜਾਏ ਪ੍ਰਭੂ। ਭਗਵਾਨ ਰਾਮ ਦਾ ਨਾਂ ਲਿਖ ਕੇ ਨਲ ਤੇ ਨੀਲ, ਜਿਹੜੇ ਦੋ ਬਾਂਦਰ ਸਨ, ਵਿਸ਼ਵਕਰਮਾ ਦੇ ਪੁੱਤਰ ਸਨ, ਉਹ ਬਾਂਦਰ ਰੂਪ ਧਾਰਨ ਕਰਕੇ ਆਏ ਸਨ। ਕਿਉਂਕਿ ਜਿੰਨੇ ਇਹ ਬਾਂਦਰ ਨੇ ਤੇ ਰਿੱਛ ਨੇ, ਇਹ ਸਾਰੇ ਸਵਰਗ ਛੱਡ ਕੇ ਤੇ ਬਾਨਰ ਤੇ ਰਿੱਛਾਂ ਦਾ ਰੂਪ ਧਾਰਨ ਕਰਕੇ ਮਾਤ ਲੋਕ ਤੇ ਪਹੁੰਚ ਗਏ। ਕਹਿੰਦੇ ਜੋ ਸਾਡਾ ਮਾਲਕ ਪਰਮਾਤਮਾ ਜਾ ਰਿਹਾ ਮਾਤ ਲੋਕ ਤੇ, ਤੇ ਅਸੀਂ ਵੀ ਉਹਨਾਂ ਦੇ ਦਰਸ਼ਨ ਤੋਂ ਵਾਂਝੇ ਕਿਉਂ ਰਹੀਏ? ਅਸੀਂ ਬਾਨਰ ਤੇ ਰਿੱਛਾਂ ਰੂਪ ਧਾਰਨ ਕਰਕੇ ਧਰਤੀ ਤੇ ਵਿਰਾਜਮਾਨ ਹੋ ਕੇ ਐਸੇ ਰਹਿਬਰ ਦੇ ਹਮੇਸ਼ਾ ਦਰਸ਼ਨ ਕਰਕੇ ਤੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਆਪਣਾ ਜੀਵਨ ਸਫਲ ਕਰਾਂਗੇ। ਸੋ ਇਸ ਵਾਸਤੇ ਉਹਨਾਂ ਦੀ ਜਿੰਨੀ ਲੀਲਾ ਉਹ ਸਾਰੀ ਅਦਭੁਤ ਹੈ, ਤੇ ਵਰਣਨ ਕਰਦੇ ਕਰਦੇ ਲਿਖਾਰੀ ਦੀ ਕਲਮ ਵੀ ਥੱਕ ਜਾਂਦੀ ਹੈ, ਕਾਗਜ਼ ਵੀ ਮੁੱਕ ਜਾਂਦੇ, ਸਿਆਹੀ ਵੀ ਮੁੱਕ ਜਾਂਦੀ ਹੈ, ਤੇ ਪਰ ਉਹ ਲੀਲਾ ਪੂਰੀ ਲਿਖੀ ਨਹੀਂ ਜਾਂਦੀ। ਐਸੀ ਮਹਿਮਾ ਮਹਾਂਪੁਰਸ਼ਾਂ ਦੀ ਬੇਪਰਵਾਹ। ਤੋ ਮੇਨ ਪੁਆਇੰਟ ਇੱਥੇ ਵਰਣਨ ਕੀਤਾ ਹੋਇਆ ਕਿ ਸ੍ਰੀ ਰਘੁਵੀਰ ਪ੍ਰਤਾਪ ਤੇ ਸਿੰਧੂ ਤਰੇ ਪਾਸ਼ਾਨ। ਪਾਸ਼ਾਨ ਕਹਿੰਦੇ ਪੱਥਰ ਨੂੰ, ਜਿਹੜੇ ਪੱਥਰ ਸੀ ਨਾ ਪੱਥਰ, ਨਲ ਤੇ ਨੀਲ, ਉਹਨਾਂ ਤੇ ਰਾਮ ਲਿਖ ਕੇ ਸਮੁੰਦਰ ਛੱਡ ਦਿੰਦੇ ਸੀ ਤੇ ਉਹ ਆਪਦੀ ਨੇਚਰ ਭੁੱਲ ਜਾਂਦੇ ਸੀ, ਡੁੱਬਣ ਦੀ ਬਜਾਏ ਸਮੁੰਦਰ ਤੇ ਤਰਨਾ ਸ਼ੁਰੂ ਕਰ ਦਿੰਦੇ ਸੀ। ਜਿਸ ਰਾਮ ਦੇ ਪ੍ਰਤਾਪ ਦੇ ਨਾਲ ਪੱਥਰ ਵੀ ਪਾਣੀ ਤੇ ਤਰ ਗਏ, ਤੇ ਜੇ ਆਦਮੀ ਕਿੰਨਾ ਵੀ ਪੱਥਰ ਦਿਲ ਹੋਵੇ, ਜੇ ਉਹ ਰਾਮ ਰਾਮ ਜਪੂਗਾ ਤੇ ਉਹ ਕਿਉਂ ਨਾ ਤਰੂਗਾ? ਤੋ ਐਡੀ ਮਹਿਮਾ ਭਾਵ ਕਹਿੰਦਾ ਰਾਮ ਦੇ ਨਾਂ ਦੀ ਲਿਖੀ ਹੋਈ ਹੈ। ਤੇ ਇੱਧਰ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਵਰਣਨ ਕਰਦੇ ਨੇ ਭੋਗ ਦੇ ਸ਼ਲੋਕਾਂ 'ਚ। ਕਹਿੰਦੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵਾ ਕਾਮ। ਇਹ ਸਾਰਾ ਸੰਸਾਰ ਹੈ ਮੰਗਤਿਆਂ ਦਾ, ਦਾਤਾ ਇੱਕੋ ਰਾਮ ਹੈ, ਭਿਖਾਰੀ ਸਾਰੀ ਦੁਨੀਆ। ਤੇ ਪਾਤਸ਼ਾਹ ਜ਼ਿਕਰ ਕਰਦੇ ਨੇ ਕਿ ਭਾਈ ਜੋ ਸਾਰੀ ਦੁਨੀਆ ਨੂੰ ਦਾਤਾਂ ਦੇਣ ਵਾਲਾ ਦਾਤਾਰ ਹੈ, ਐਸਾ ਰਾਮ ਦੀ ਜੋ ਸ਼ਰਨ ਲੈਂਦਾ ਹੈ, ਤੇ ਕਹਿੰਦੇ ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜਿਹੜਾ ਉਹਦਾ ਸਿਮਰਨ ਕਰਦਾ ਹੈ, ਉਹਦੀ ਸ਼ਰਨ ਲੈਂਦਾ ਹੈ। ਤੋ ਇਸ ਵਾਸਤੇ ਕਹਿੰਦਾ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੈ ਕਾਮ। ਫਿਰ ਦੂਜੇ ਪਾਸੇ ਲਿਖਦੇ ਨੇ, ਕਹਿੰਦੇ ਜੋ ਸੁਖ ਕੋ ਚਾਹੇ ਸਦਾ, ਕਿਉਂਕਿ ਹਮੇਸ਼ਾ ਸੁਖੀ ਹੋਣਾ, ਕਿਉਂਕਿ ਸੰਸਾਰ ਦੀ ਜਿਹੜੀ ਖੁਸ਼ੀ ਹੈ ਨਾ, ਸੁੱਖ ਹੈ, ਇਹ ਟੈਂਪਰੇਰੀ ਹੈ, ਥੋੜ੍ਹੇ ਦੇਰ ਵਾਸਤੇ ਹੈ, ਫਿਰ ਖਤਮ ਹੋ ਜਾਂਦਾ। ਤੋ ਪਰਮਾਨੈਂਟ ਹੈਪੀਨੈਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਪਰਮਾਨੈਂਟ ਹੈਪੀਨੈਸ ਜੇ ਕੋਈ ਚਾਹੁੰਦਾ ਹੈ ਕਿ ਐਸੀ ਖੁਸ਼ੀ ਜਿਸ ਤੋਂ ਬਾਅਦ ਕਭੀ ਆਵੇ ਹੀ ਨਾ, ਤੇ ਉਹ ਖੁਸ਼ੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਕਹਿੰਦੇ ਉਸ ਇਨਸਾਨ ਨੂੰ ਮਿਲ ਸਕਦੀ ਹੈ ਜਿਹੜਾ ਇਨਸਾਨ ਰਾਮ ਦੀ ਸ਼ਰਨ ਲੈ ਲੇ, ਉਹ ਪਰਮਾਨੈਂਟ ਹੈਪੀਨੈਸ ਪ੍ਰਾਪਤ ਕਰ ਸਕਦਾ ਉਹਨੂੰ। ਇਸ ਵਾਸਤੇ ਇੱਥੇ ਹੀ ਨਹੀਂ, ਜਗ੍ਹਾ ਜਗ੍ਹਾ ਲਿਖਿਆ ਹੋਇਆ। ਤੋ ਭਾਵ ਕਹਿਣ ਦਾ ਨੌਵੇਂ ਪਾਤਸ਼ਾਹ ਫਿਰ ਦੂਜੇ ਪਾਸੇ ਲਿਖਦੇ ਨੇ, ਉਹ ਲਿਖਦੇ ਨੇ ਕਿ ਰਾਮ ਸਿਮਰ ਰਾਮ ਸਿਮਰ ਇਹਾ ਤੇਰਾ ਕਾਜ ਹੈ, ਕਿ ਬੰਦੇ ਤੇਰਾ ਕੰਮ ਇਹੀ ਹੈ, ਰਾਮ ਜਪ ਲੈ, ਰਾਮ ਜਪ ਲੈ, ਰਾਮ ਜਪ ਲੈ। ਰਾਮ ਸਿਮਰ ਰਾਮ ਸਿਮਰ ਇਹਾ ਤੇਰਾ ਕਾਜ ਹੈ, ਮਾਇਆ ਕੋ ਸੰਗ ਤਿਆਗ ਪ੍ਰਭੂ ਜੋ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਰਾਮ ਸਿਮਰ ਰਾਮ ਸਿਮਰ ਇਹਾ ਤੇਰਾ ਕਾਜ ਹੈ। ਸੁਪਨੇ ਧਨ ਜੋ ਪਛਾਣ ਕਾਹੇ ਉਪਰ ਕਰਤ ਮਾਨ, ਬਾਰੂ ਕੀ ਭੀਤ ਜੈਸੇ ਵਸੁਧਾ ਕੋ ਰਾਜ ਹੈ। ਰਾਮ ਸਿਮਰ ਰਾਮ ਸਿਮਰ ਇਹਾ ਤੇਰਾ ਕਾਜ ਹੈ। ਗੀਤ ਕਹਿੰਦੇ ਨਾਨਕ ਜਨ ਕਹਿਤ ਬਾਤ ਬਿਨ ਸਜੈ ਤੇਰੇ ਗਾਤ, ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਰਾਮ ਸਿਮਰ ਰਾਮ ਸਿਮਰ ਇਹਾ ਤੇਰਾ ਕਾਜ ਹੈ। ਫਿਰ ਕਹਿੰਦੇ ਨੇ ਮਨ ਰੇ ਕੌਣ ਕੁਮਤ ਤੈ ਲੀਨੀ, ਪਰਦਾਰਾ ਨਿੰਦਿਆ ਰਸ ਰਸ ਰਚਿਓ, ਰਾਮ ਭਗਤ ਨਹੀਂ ਕੀਨੀ। ਮੁਕਤ ਪੰਥ ਜਾਣਿਓ ਤੈ ਨਾਹਿ ਧਨ ਜੋਰਨ ਕੋ ਧਾਇਓ, ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਧਾਇਓ। ਤੋ ਮੇਨ ਪੁਆਇੰਟ ਦੂਜੇ ਪਾਸੇ ਲੈ, ਰਾਮ ਭਜ ਰਾਮ ਭਜ ਜਨਮ ਸਰਾਤ ਹੈ, ਕਹਿਓ ਕਾ ਬਾਰ ਬਾਰ ਸਮਝਤ ਨ ਕਿਉ ਗਵਾਰ, ਬਿਨਸਤ ਨ ਲਾਗਾ ਬਾਰ ਓਰੇ ਸਮ ਗਾਤ ਹੈ। ਰਾਮ ਭਜ ਰਾਮ ਭਜ ਜਨਮ ਸਰਾਤ ਹੈ। ਤੋ ਜਗ੍ਹਾ ਜਗ੍ਹਾ ਨੌਵੇਂ ਪਾਤਸ਼ਾਹ ਲਿਖਦੇ ਨੇ। ਤੇ ਇੱਧਰ ਸਾਡੇ ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲਿਖਦੇ ਨੇ, ਕਹਿੰਦੇ ਕੌਣ ਵਸਤਾਈ ਤੇਰਾ ਸੰਗ, ਲਪਟ ਰਸ ਲੋਭੀ ਪਤੰਗ, ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਦ ਸੇਤੀ ਘਰ ਜਾਏ। ਮੋਰ ਕਹਿੰਦੇ ਜਿਸ ਅੱਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਜਿਸ ਵਸਤੂ ਲੈਣ ਵਾਸਤੇ ਆਇਆ ਤੂੰ, ਉਹ ਰਾਮ ਦਾ ਨਾਮ ਭਾਈ ਸੰਤਾਂ ਕੋਲੋਂ ਮਿਲੂਗਾ। ਤੇ ਕਬੀਰ ਨੇ ਲਿਖਤਾ ਕਿ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਰਾਮ ਦਾ ਨਾਮ ਪ੍ਰਾਪਤ ਕਰਕੇ ਮਸਤ ਹੋ ਜਾ। ਕਹਿੰਦੇ ਰਾਮ ਦੇ ਨਾਂ ਦਾ ਕੋਈ ਬਾਜ਼ਾਰ ਨਹੀਂ, ਕੋਈ ਹੱਟ ਨਹੀਂ, ਕੋਈ ਗਾਹਕ ਨਹੀਂ, ਕੋਈ ਪਾਰਖੂ ਨਹੀਂ। ਤੇ ਕੋਈ ਬਿਰਲੇ ਹੁੰਦੇ ਆ ਨਾਮ ਦੇ ਪੁਜਾਰੀ। ਤੋ ਇਸ ਵਾਸਤੇ ਸਾਈਂ ਨਾਮ ਅਮੋਲ ਕੀਵ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਤਾ ਨਾਨਕ ਸੇਈ ਹਰ ਮਾਣਦੋ। ਸੋ ਅੱਜ ਅਯੁੱਧਿਆ ਨਗਰੀ ਦੇ ਅੰਦਰ ਰਾਮ ਲੱਲਾ ਦੀ ਮੂਰਤੀ ਸਥਾਪਿਤ ਹੋਈ ਹੈ ਤੇ ਮੰਦਿਰ ਜਿਹੜਾ ਉਹ ਕੰਪਲੀਟ ਹੋਇਆ ਹੈ ਤੇ ਸਾਰੀ ਦੁਨੀਆ ਤੇ, ਇਕੱਲੇ ਹਿੰਦੁਸਤਾਨ ਦੇ ਅੰਦਰ ਨਹੀਂ ਬਲਕਿ ਸਾਰੀ ਦੁਨੀਆ ਤੇ ਅੱਜ ਖੁਸ਼ੀ ਦੀ ਲਹਿਰ ਛਾਈ ਹੋਈ ਹੈ ਕਿ ਬਹੁਤ ਸਾਲਾਂ ਬਾਅਦ ਅੱਜ ਉਹ ਅਯੁੱਧਿਆ ਨਗਰੀ ਫੇਰ ਦੁਬਾਰਾ ਆਬਾਦ ਹੋਈ ਹੈ ਤੇ ਰਾਮ ਨੇ ਸਰਵ ਵਿਆਪੀ ਸਰਵ ਸ਼ਕਤੀ ਸੰਪੰਨ ਤੇ ਸਾਰੀ ਦੁਨੀਆ ਦੇ ਅੰਦਰ ਸ਼ਾਂਤੀ ਬਖਸ਼ ਵਰਤਾਉਣਗੇ, ਕਿਉਂਕਿ ਬਗੈਰ ਰਾਮ ਦੇ ਨਾਂ ਤੋਂ ਸ਼ਾਂਤੀ ਨਹੀਂ ਦੁਨੀਆ ਤੇ ਆ ਸਕਦੀ। ਜੇ ਕੋਈ ਸ਼ਾਂਤੀ ਚਾਹੁੰਦਾ, ਰਾਮ ਚਾਹੁੰਦਾ, ਤਾਂ ਉਹ ਰਾਮ ਰਾਮ ਜਪੇ। ਉਹਨੂੰ ਕਹਿੰਦਾ ਰਾਮ ਕਹੋ ਆਰਾਮ ਮਿਲੇਗਾ, ਸੋਹਾ ਨਹੀਂ ਤੋ ਸ਼ਾਮ ਮਿਲੇਗਾ। ਕਹਿ ਲੋ ਰੇ ਭਈਆ ਰਾਮ ਰਾਮ ਕਹਿ ਲੋ। ਸੋ ਮੈਂ ਟਾਈਮ ਥੋੜ੍ਹਾ ਜ਼ਿਆਦਾ ਨਹੀਂ ਲੈਂਦਾ, ਸਮਾਂ ਬਹੁਤ ਹੋ ਗਿਆ, ਤੋ ਵੱਧ ਟਾਈਮ ਲਾ ਲਿਆ ਹੋਣਾ ਮੇਰਾ ਖਿਆਲ। ਤੇ ਇਸ ਵਾਸਤੇ ਭਾਈ ਸਾਰਿਆਂ ਨੂੰ ਭਗਵਾਨ ਰਾਮ ਦੇ ਇਸ ਸ਼ੁਭ ਅਵਸਰ ਤੇ, ਰਾਮ ਲੱਲਾ ਦੀ ਮੂਰਤੀ ਸਥਾਪਿਤ ਕਰਨ ਤੇ, ਮੰਦਰ ਦੇ ਕੰਪਲੀਟ ਹੋਣ ਤੇ ਸਾਰੀਆਂ ਸੰਗਤਾਂ ਨੂੰ ਹੀ ਲੱਖ ਲੱਖ ਵਧਾਈ ਹੋਵੇ ਤੇ ਇਹੋ ਜਿਹੇ ਖੁਸ਼ੀਆਂ ਦੇ ਦਿਨ ਆਉਂਦੇ ਹੀ ਰਹਿਣ ਤੇ ਆਪਾਂ ਭਗਵਾਨ ਦੇ ਦਰਸ਼ਨ ਕਰਦੇ ਹੀ ਰਹੀਏ। ਸੋ ਇਹਨਾਂ ਸ਼ਬਦਾਂ ਫਤਿਹ। ਬੋਲ ਸੀਆਪਤੀ ਰਾਮਚੰਦਰ ਕੀ।